ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਦਸ਼ਮੇਸ਼ ਪਿਤਾ ਜੀ ਭਗਤਾ ਭਾਈ ਕਾ ਪਿੰਡ ਠਹਿਰੇ ਹੋਏ ਸਨ ਤਾਂ ਇੱਕ ਦਿਨ ਜੀਵਾਂ ਦੇ ਕਲਿਆਣ ਕਰਨ ਹਿੱਤ ਸ਼ਿਕਾਰ ਖੇਡਣ ਲਈ ਇਸ ਸਥਾਨ ਉੱਪਰ ਆਏ। ਜਦੋਂ ਤਿੱਤਰ ਬੋਲਦਿਆਂ ਸੁਣਿਆ ਤਾਂ ਗੁਰੂ ਸਾਹਿਬ ਜੀ ਨੇ ਸ਼ਬਦ ਉਚਾਰਨ ਕੀਤਾ, ਭੂਮੀਆਂ ਭੂਮੀ ਉੱਪਰ ਨਿਤ ਲੁਝੈ, ਛੋੜ ਚੱਲੈ ਤ੍ਰਿਸ਼ਨਾ ਨਹੀਂ ਬੁਝੈ। ਨਾਲ ਦੇ ਸਿੰਘਾਂ ਨੇ ਜਦੋਂ ਗੁਰੂ ਸਾਹਿਬ ਜੀ ਤੋਂ ਇਹ ਰਮਜ਼ ਪੁੱਛੀ ਤਾਂ ਕਲਗੀਧਰ ਪਾਤਸ਼ਾਹ ਕਹਿੰਦੇ ਕਿ ਇਹ ਜੋ ਤਿੱਤਰ ਬੋਲ ਰਿਹਾ ਹੈ, ਇਹ ਕਿਸੇ ਸਮੇਂ ਜ਼ਮੀਨ ਦਾ ਮਾਲਕ ਸੀ। ਗੰਢ ਨਾਮੀ ਇਹ ਥਾਂ ਜਿਸ ਨੂੰ ਇਹ ਤਿੱਤਰ ਛੱਡ ਕੇ ਨਹੀਂ ਜਾਂਦਾ, ਇਸ ਦੀ ਇੱਕ ਅੱਖ ਫਟ ਗਈ ਹੈ, ਇਸ ਨੂੰ ਫੜ ਕੇ ਲਿਆਓ। ਜਦੋਂ ਸਿੰਘਾਂ ਨੇ ਤਿੱਤਰ ਫੜਿਆ ਤਾਂ ਇਹ ਇੱਕ ਅੱਖ ਤੋਂ ਕਾਣਾ ਸੀ ਤੇ ਗੁਰੂ ਸਾਹਿਬ ਕੋਲ ਲੈ ਕੇ ਆਏ। ਇਸ ਮੌਕੇ ਗੁਰੂ ਸਾਹਿਬ ਨੇ ਕਿਹਾ ਕਿ ਇਸ ਤਿੱਤਰ ਨੇ ਬਹੁਤ ਸਾਰੇ ਜਨਮ ਧਾਰੇ ਹਨ। ਗੁਰੂ ਸਾਹਿਬ ਨੇ ਆਪਣੀ ਕਿਰਪਾ ਦ੍ਰਿਸ਼ਟੀ ਨਾਲ ਇਸ ਦਾ ਜਨਮ ਮਰਨ ਦਾ ਬੰਧਨ ਦੂਰ ਕੀਤਾ। ਤਿੱਤਰ ਦੀ ਜੂਨ ਭੋਗ ਰਹੇ ਰਾਜੇ ਗੰਡੂ ਦਾ ਉਧਾਰ ਕੀਤਾ। ਇਸ ਪਵਿੱਤਰ ਸਥਾਨ ਦਾ ਨਾਮ ਗੁਰਦੁਆਰਾ ਗੰਡੂ ਸਾਹਿਬ ਪਿੰਡ ਬੁਰਜ ਥਰੋੜ ਹੈ। ਇਸ ਸਥਾਨ 'ਤੇ ਗੁਰਮਤਿ ਸਮਾਗਮ ਹੁੰਦੇ ਹਨ, ਜਿਸ ਵਿੱਚ ਸੰਗਤਾਂ ਦਰਸ਼ਨ ਦੀਦਾਰੇ ਕਰਕੇ ਨਿਹਾਲ ਹੁੰਦੀਆਂ ਹਨ। ਜਦੋਂ ਗੁਰੂ ਸਾਹਿਬ ਭਗਤਾ ਭਾਈ ਕਾ ਠਹਿਰੇ ਹੋਏ ਸਨ ਤਾਂ ਇੱਕ ਦਿਨ ਸ਼ਿਕਾਰ ਖੇਡਣ ਦੇ ਲਈ ਡੋੜ ਪਿੰਡ ਦੇ ਸਥਾਨ 'ਤੇ ਵੀ ਪਹੁੰਚੇ। ਸੰਗਤਾਂ ਨੇ ਬਹੁਤ ਸੇਵਾ ਕੀਤੀ, ਸੰਗਤਾਂ ਨਾਲ ਬਚਨ ਵਿਲਾਸ ਹੋਏ। ਗੁਰੂ ਸਾਹਿਬ ਨੇ ਇਸ ਮੌਕੇ ਧਰਮ ਯੁੱਧ ਦਾ ਉਪਦੇਸ਼ ਦੇ ਕੇ ਕਈ ਚੁਣੇ ਹੋਏ ਆਦਮੀ ਯੋਧੇ ਭਰਤੀ ਕੀਤੇ।